ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰੇ ਦਾ ਤਿਉਹਾਰ ਇਸ ਵਾਰ ਬਾਰਾਂ ਅਕਤੂਬਰ ਨੂੰ ਸਮੁੱਚੇ ਦੇਸ਼ ਅੰਦਰ ਮਨਾਇਆ ਜਾ ਰਿਹਾ ਹੈ ਅਤੇ ਉਸ ਤੋਂ ਪਹਿਲਾਂ ਹੀ ਜਗ੍ਹਾ ਜਗ੍ਹਾ ਤੇ ਸ਼੍ਰੀ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਜੇਕਰ ਬਟਾਲਾ ਦਾ ਜ਼ਿਕਰ ਕਰੀਏ ਤਾਂ ਬਟਾਲਾ ਦੇ ਗੁਰੂ ਨਾਨਕ ਨਗਰ ਮੁਹੱਲਾ 'ਚ ਸ਼ਿਵਰਾਮਾ ਕ੍ਰਿਸ਼ਨਾ ਡਰਾਮਾਟਿਕ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਪੱਧਰ ਤੇ ਰਾਮਲੀਲਾ ਕਰਵਾਈ ਜਾ ਰਹੀ ਹੈ, ਜਿਸ ਵਿੱਚ ਬੀਤੀ ਨਾਈਟ ਬਟਾਲਾ ਦੇ ਪ੍ਰਸਿੱਧ ਸਮਾਜ ਸੇਵਕ ਹਰਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਪਹੁੰਚੇ, ਜਿਨ੍ਹਾਂ ਨੇ ਦੀਪਕ ਜਗਾ ਕੇ ਕਲੱਬ ਦੀ ਇਸ ਨਾਈਟ ਦਾ ਉਦਘਾਟਨ ਕੀਤਾ। ਇਸ ਮੌਕੇ ਕਲੱਬ ਦੇ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਤੌਰ ਤੇ ਸਮਾਜ ਸੇਵਕ ਹਰਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਗੱਲਬਾਤ ਦੌਰਾਨ ਸਰਦਾਰ ਹਰਿੰਦਰ ਸਿੰਘ ਨੇ ਕਿਹਾ ਕਿ ਇਹ ਰਾਮਲੀਲਾ ਕਾਫੀ ਪੁਰਾਣੀ ਲੱਗਦੀ ਆ ਰਹੀ ਹੈ। ਉਹਨਾਂ ਕਿਹਾ ਕਿ ਉਹ ਬਚਪਨ ਤੋਂ ਰਾਮਲੀਲਾ ਵੇਖਦੇ ਆ ਰਹੇ ਹਨ, ਪਰ ਹੁਣ ਇਸ ਦਾ ਇੱਕ ਨਵਾਂ ਸਰੂਪ ਸੰਗਤਾਂ ਦੇ ਸਾਹਮਣੇ ਆਇਆ ਹੈ। ਇਸ ਮੌਕੇ ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਸ਼੍ਰੀ ਰਾਮਲੀਲਾ, ਦੁਸ਼ਹਿਰੇ ਅਤੇ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਸਮਾਜ ਸੇਵਕ ਹਰਿੰਦਰ ਸਿੰਘ ਵੱਲੋਂ ਗਿਆਰਾਂ ਹਜ਼ਾਰ ਦੀ ਰਾਸ਼ੀ ਕਲੱਬ ਨੂੰ ਭੇਟ ਕੀਤੀ ਗਈ। ਉੱਥੇ ਹੀ ਕਲੱਬ ਦੇ ਪ੍ਰਬੰਧਕਾਂ ਨੇ ਸਰਦਾਰ ਹਰਿੰਦਰ ਸਿੰਘ ਦਾ ਧੰਨਵਾਦ ਕੀਤਾ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇਹ ਖਾਸ ਰਿਪੋਰਟ।
ਸ਼ਿਵ ਰਾਮਾ ਕ੍ਰਿਸ਼ਨਾ ਡਰਾਮਾਟਿਕ ਕਲੱਬ ਗੁਰੂ ਨਾਨਕ ਨਗਰ ਵਿਖੇ ਅੱਜ ਵਿਸ਼ੇਸ਼ ਨਾਈਟ ਦੇ ਵਿੱਚ ਸਮਾਜ ਸੇਵੀ, ਔਰ ਮੈਂ ਇਸ ਵਾਰਡ ਤੋਂ, ਵਾਰਡ ਨੰਬਰ ਨੌਂ ਤੋਂ ਸਰਦਾਰ ਹਰਿੰਦਰ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ ਔਰ ਗਿਆਰਾਂ ਹਜ਼ਾਰ ਰੁਪਏ ਦੀ ਰਾਸ਼ੀ ਤੇ ਜ਼ੋਰਦਾਰ ਤਾੜੀ ਮਾਰ ਕੇ ਪਿਆਰ ਦੇ ਦਿਓ ਆਪਣੀ ਨੇਕ ਕਮਾਈ ਦੇ ਵਿੱਚੋਂ।
ਮੈਨੂੰ ਜ਼ਿਆਦਾ ਕੁਝ ਤੇ ਨਹੀਂ ਆਉਂਦਾ, ਪਰ ਮੈਂ ਇਸ ਕਲੱਬ ਦੀ ਟੀਮ ਜਿੰਨੀ ਆ, ਮੈਂ ਉਹਨਾਂ ਦਾ ਧੰਨਵਾਦ ਕਰਾਂਗਾ, ਸ਼ਿਵ ਰਾਮਾ ਕ੍ਰਿਸ਼ਨ ਡਰਾਮਾਟਿਕ ਕਲੱਬ ਦਾ ਤੇ ਆਪਣੇ ਜਿੰਨੇ ਮੇਰੇ ਪਰਿਵਾਰ ਬੈਠੇ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਮੈਨੂੰ ਇੱਥੇ ਇੰਨਾ ਮਾਣ ਦਿੱਤਾ ਵਾ ਆਉਣ ਤੇ। ਮੈਂ ਇੱਥੇ ਮੇਰਾ ਬਚਪਨ, ਮੇਰਾ ਜਨਮ ਇਸੇ ਇਲਾਕੇ ਦਾ ਵਾ ਤੇ ਮੈਂ ਥੋੜ੍ਹੀ ਕੁ ਤੁਹਾਡੇ ਨਾਲ ਸਾਂਝ ਕਰਨੀ ਚਾਹੁੰਦਾ, ਪੁਰਾਣੇ ਸਮੇਂ ਤੇ ਜਾਣਾ ਚਾਹੁੰਦਾ। ਅੱਜ ਤੋਂ ਚਾਲੀ ਪੰਤਾਲੀ ਸਾਲ ਮੇਰੀ ਏਜ ਹੋ ਜਾਣ ਲੱਗੀ ਆ ਤੇ ਤੀਜੀ ਕਲਾਸ ਦੇ ਵਿੱਚ ਮੈਂ ਪੜ੍ਹਦਾ ਜਦੋਂ ਮੈਂ ਪਹਿਲੀ ਵਾਰੀ ਰਾਮਲੀਲਾ ਦੇਖੀ ਸੀਗੀ। ਇਹ ਇੱਕ ਗਲੀ ਤੋਂ ਛੱਡ ਕੇ ਤੇ ਤੀਸਰੀ ਗਲੀ ਦੇ ਵਿੱਚ ਜਿਹੜੀ ਆ ਪੈਲੀ ਹੁੰਦੀ ਸੀਗੀ, ਇੱਥੇ ਲੱਗਦੀ ਹੁੰਦੀ ਸੀਗੀ ਤੇ ਨੁੱਕਰ ਤੇ ਮੇਰਾ ਘਰ ਸੀਗਾ। ਅਸੀਂ ਸਾਰੀ ਸਾਰੀ ਰਾਤ ਘਰੋਂ ਬੋਰੀ ਲੈ ਆਉਣੀ, ਇੱਥੇ ਆਪਾਂ ਰਾਮਲੀਲਾ ਦੇਖਣੀ। ਕਿਉਂਕਿ ਮੈਂ ਬੈਕਗ੍ਰਾਉਂਡ ਤਾਂ ਪਿੱਛੇ ਗਿਆ ਵਾਂ, ਮੈਂ ਫਿਰ ਦੁਬਾਰਾ ਇੱਥੇ ਆਉਣ ਲੱਗਾ ਵਾਂ ਇਸੇ ਗੱਲ ਤੇ ਹੀ। ਮੈਂ ਤੀਜੀ ਕਲਾਸ ਦੇ ਵਿੱਚ ਜਦੋਂ ਇੱਥੇ ਰਾਮਲੀਲਾ ਬਹੁਤ ਤਗੜੀ ਲੱਗਦੀ ਹੁੰਦੀ ਸੀਗੀ, ਇੱਥੇ ਇੱਕ ਸਾਡੇ ਬਜ਼ੁਰਗ ਮਾਤਾ ਜੀ ਘੁੰਮਣ ਜੀ ਦੇ ਨਾਂ ਦੇ ਨਾਲ ਉਹ ਪੈਲੀ ਜਾਣੀ ਜਾਂਦੀ ਹੈ। ਇਹ ਮੇਰੇ ਕੋਲ ਪੁਰਾਣੇ ਇੱਥੇ ਬੈਠੇ, ਉਹ ਜਾਣਦੇ ਸਾਰੇ, ਕਾਫੀ ਜਾਣੇ ਹੋਰ ਵੀ ਆ ਜਿਹੜੀ ਉਸ ਪੈਲੀ ਦੇ ਮਾਲਕਣ ਜਿਹੜੀ ਹੈਗੀ ਘੁੰਮਣ ਜੀ ਮਾਤਾ ਜੀ ਗੇ। ਉਹ ਜਦੋਂ ਵੀ ਰਾਮਲੀਲਾ ਹੁੰਦੀ ਸੀਗੀ ਤੇ ਪੂਰੀ ਦੀ ਪੂਰੀ ਪੈਲੀ ਖਾਲੀ ਕਰ ਦਿੰਦੇ, ਕੋਈ ਫਸਲ ਹੁੰਦੀ ਸੀਗੀ। ਮੇਰੀ ਆਪਣੀ ਹੋਸ਼ ਦੇ ਵਿੱਚ ਮੈਂ ਦੇਖਿਆ, ਕਦੀ ਕਿਸੇ ਨੂੰ ਟੋਕਿਆ ਨਹੀਂ ਗਾ, ਪਰ ਆਪਣੀ ਪੈਲੀ ਦੇ ਵਿੱਚ ਉਸ ਤੋਂ ਇਲਾਵਾ ਕਿਸੇ ਨੂੰ ਵੜਨ ਨਹੀਂ ਦਿੰਦੇ। ਇਹ ਮੈਂ ਅੱਜ ਇੱਕ ਬਹੁਤ ਪੁਰਾਣੇ ਸ਼ਖਸ ਨੂੰ ਯਾਦ ਕਰਾਂਗਾ ਜਿਨ੍ਹਾਂ ਨੇ ਉਸ ਰਾਮਲੀਲਾ ਮੇਰੇ ਹੋਸ਼ ਦੇ ਵਿੱਚ ਸ਼ੁਰੂ ਕੀਤੀ। ਮੈਂ ਦੇਖਣ ਤੇ ਉਹ ਪਹਿਲਾਂ ਵੀ ਚੱਲਦੀ ਆਈ ਸੀਗੀ। ਅੱਜ ਮੈਂ ਉਹ ਸ਼ਖਸ ਦਾ ਨਾਮ ਲਵਾਂਗਾ, ਪੇਂਟਰ ਸ਼ਾਮ। ਅੱਜ ਉਹਨਾਂ ਦੇ ਨਾਂ ਤੇ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਆ, ਉਹਨਾਂ ਨੇ ਰਾਮਲੀਲਾ ਸ਼ੁਰੂ ਕਰ ਕਰਤੀ ਸੀ ਇੱਥੇ ਤੇ ਉਦੋਂ ਦੀ ਰਾਮਲੀਲਾ ਚੱਲਦੀ ਹੋਈ ਅੱਜ ਇਸ ਰੂਪ ਦੇ ਵਿੱਚ, ਸ਼ਿਵ ਰਾਮਾ ਕ੍ਰਿਸ਼ਨ ਡਰਾਮਾਟਿਕ ਕਲੱਬ ਦੇ ਰੂਪ ਦੇ ਵਿੱਚ। ਇਸ ਮੇਰੇ ਵੀਰਾਂ ਨੇ ਉਹ ਵਿਰਾਸਤ ਸਾਂਭ ਕੇ ਰੱਖੀ ਹੋਈ ਆ ਜਿਹੜੀ ਅੱਜ ਇਹ ਚੱਲ ਰਹੀ ਆ। ਤੇ ਮੈਂ ਇਸ ਵੀਰਾਂ ਦਾ ਲੰਮੀ ਉਮਰ ਦੀਆਂ, ਤੰਦਰੁਸਤੀ ਦੀਆਂ ਤੇ ਇਸ ਕਲੱਬ ਨੂੰ ਦਿਨੋਂ ਦਿਨ ਹੋਰ ਵਾਧੇ ਵਿੱਚ ਜਾਣ ਲਈ, ਬੁਲੰਦੀਆਂ ਨੂੰ ਛੂਹਣ ਲਈ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ ਵੀ ਇਸ ਕਲੱਬ ਦੇ ਹਰ ਇੱਕ ਮੈਂਬਰ ਨੂੰ ਤੰਦਰੁਸਤੀ ਬਖਸ਼ੀ ਤੇ ਇਸ ਕਲੱਬ ਨੂੰ ਚੜ੍ਹਦੀ ਕਲਾ ਵਿੱਚ ਖੜੀ। ਮੈਂ ਸਭ ਤੋਂ ਪਹਿਲਾਂ ਸ਼ਿਵ ਰਾਮਾ ਕ੍ਰਿਸ਼ਨਾ ਡਰਾਮਾਟਿਕ ਕਲੱਬ ਨੂੰ ਬਹੁਤ ਬਹੁਤ ਵਧਾਈ ਅਤੇ ਮੁਬਾਰਕਾਂ ਦਿੰਦਾ ਵਾਂ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ, ਕਿਉਂਕਿ ਮੇਰਾ ਬਚਪਨ ਵੀ ਇਸੇ ਇਲਾਕੇ ਦਾ ਵਾ, ਜਨਮ ਵੀ, ਅਤੇ ਘੱਟ ਤੋਂ ਘੱਟ ਮੈਨੂੰ ਤੀਹ ਚਾਲੀ ਪੰਤਾਲੀ ਸਾਲ ਦੇ ਕਰੀਬ ਹੋਏ ਲੱਗੇ ਆ ਜਿਹੜੀ ਮੈਂ ਰਾਮਲੀਲਾ ਆਪਣੇ ਛੋਟੇ ਬਚਪਨ ਤੋਂ ਵੇਖਦਾ ਆਇਆ ਸੀਗਾ। ਅਤੇ ਮੇਰੇ ਇਸ ਕਲੱਬ ਦੇ ਜਿੰਨੇ ਮੈਂਬਰ ਨੇ ਸਾਰੇ ਇੱਕੋ ਜਿਹੇ ਨੇ ਮੇਰੇ ਲਈ, ਕੋਈ ਵੱਡਾ ਛੋਟਾ ਨਹੀਂ ਆ। ਅਤੇ ਇਹਨਾਂ ਨੇ ਇਸ ਕਲੱਬ ਨੂੰ ਸਾਂਭ ਕੇ ਰੱਖਿਆ ਅਤੇ ਇਹ ਰਾਮਲੀਲਾ ਨੂੰ ਧਾਰਮਿਕ ਜਿਹੜੀ ਚੱਲਦੀ ਆ ਇਹਨੂੰ ਕਾਇਮ ਰੱਖਿਆ ਵਾ। ਮੈਂ ਸ਼੍ਰੀ ਰਾਮ ਜੀ ਚੰਦਰ ਜੀ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਾਂਗਾ ਵੀ ਇਸ ਕਲੱਬ ਦੇ ਜਿੰਨੇ ਮੈਂਬਰ ਆ ਸਾਰਿਆਂ ਦੀ ਲੰਮੀ ਉਮਰ, ਤੰਦਰੁਸਤੀ ਅਤੇ ਇਹਨਾਂ ਨੂੰ ਇੰਨੀ ਕੁ ਸ਼ਕਤੀ ਦੇਵੇ ਕਿ ਜਿਹੜੀ ਇਹ ਰਾਮਲੀਲਾ ਵਾ ਹਰ ਸਾਲ ਖੁਸ਼ਹਾਲੀ ਅਤੇ ਵਧੀਆ ਤਰੀਕੇ ਨਾਲ ਚੱਲਦੀ ਰਹੇ ਅਤੇ ਹੋਰ ਬੁਲੰਦੀਆਂ ਨੂੰ ਛੂਹੇ। ਕਿਉਂਕਿ ਗੁਰੂ ਨਾਨਕ ਨਗਰ ਦੀ ਜਿਹੜੀ ਇਹ ਰਾਮਲੀਲਾ ਵਾ ਘੱਟ ਤੋਂ ਘੱਟ ਮੇਰੇ ਦੇਖਣ ਵਿੱਚ ਮੇਰੀ ਉਮਰ ਚਾਲੀ ਪੰਤਾਲੀ ਸਾਲ ਦੇ ਕਰੀਬ ਹੋ ਗਈ ਆ ਅਤੇ ਮੈਂ ਤੀਜੀ ਕਲਾਸ ਤੋਂ ਇਹ ਦੇਖਦਾ ਰਿਹਾ ਵਾਂ ਅਤੇ ਅੱਜ ਮੈਨੂੰ ਮੌਕਾ ਕੁਦਰਤ ਵੱਲੋਂ ਮਿਲਿਆ ਵਾ ਵੀ ਇੱਥੇ ਆਉਣ ਦਾ, ਅਤੇ ਮੈਂ ਇਹਨਾਂ ਦੀ ਸਾਰੀ ਕਲੱਬ ਦਾ ਹੀ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਰੇ ਗੁਰੂ ਨਾਨਕ ਨਗਰ ਦੇ ਸ਼ਹਿਰ ਵਾਸੀਆਂ ਨੂੰ ਵੀ ਦੁਸਹਿਰੇ ਦੀ, ਦੀਵਾਲੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਅਤੇ ਗੁਰੂ ਨਾਨਕ ਨਗਰ ਦੇ ਮੇਰੇ ਇਲਾਕੇ ਦੇ ਜਿੰਨੇ ਵੀ ਭੈਣ ਭਰਾ ਵਾ ਸਾਰਿਆਂ ਨੂੰ ਮੈਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਮੈਂ ਆਪਣਾ ਪਰਿਚੈ ਦਿਆਂਗਾ, ਨੀਰਜ ਕੁਮਾਰ ਢੋਲਾ।
ਸ਼ਿਵ ਰਾਮਾ ਕ੍ਰਿਸ਼ਨਾ ਡਰਾਮਟਿਕ ਕਲੱਬ ਵੱਲੋਂ ਅੱਜ ਸਾਡੇ ਗੁਰੂ ਨਾਨਕ ਨਗਰ ਦੇ ਵੱਡੇ ਵੀਰ ਹਰਿੰਦਰ ਸਿੰਘ ਜੀ ਚੀਫ ਗੈਸਟ ਹਨ। ਇਹਨਾਂ ਦਾ ਅੱਜ ਰਾਮਲੀਲਾ ਦੇ ਉਦਘਾਟਨ ਕਰਨ ਲਈ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੁਹੱਲਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਦੁਸਹਿਰੇ 'ਤੇ ਜੋ ਝਾਕੀਆਂ ਪ੍ਰਧਾਨ ਜੀ ਨੇ ਦੱਸਿਆ ਹੈ ਕੱਢ ਰਹੇ ਹਾਂ, ਗਰਾਊਂਡ ਦੇ ਵਿੱਚ ਜਾਂਦੇ ਹਾਂ ਅਤੇ ਵੱਧ ਚੜ੍ਹ ਕੇ ਹਿੱਸਾ ਲਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।